ਲਵਲੀ, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ, ਜੇ ਕਿਤੇ ਅਸੀਂ ਆਪਣੀ ਆਈ ਤੇ ਆ ਗਏ ਨਾ, ਤੇਰੀਆਂ ਨੱਕ ਥਾਣੀ ਲਕੀਰਾਂ ਕਢਾ ਦਾਂਗੇ, ਨਹੀਂ ਤੈਨੂੰ ਬੰਦਾ ਬਣ ਕੇ ਛੱਡ ਜਾ ਘਰ। ਬੰਦਾ ਬਣ ਕੇ ਛੱਡ ਜਾ ਘਰ।
ਉਹ ਉਹਨੇ ਤੇ ਮੇਰਾ ਕਸੂਰ ਕੱਢਣਾ ਹੀ ਆ ਤੇ ਉਹੋ ਜਿਹਾ ਤੂੰ ਲਾਈ ਲੱਗ।
ਮੈਂ ਤੈਨੂੰ ਕੱਲ ਹੀ ਕਹਿਤਾ ਸੀ ਵੀ ਸਾਰਾ ਕਸੂਰ ਤੇਰਾ ਹੀ ਓ, ਉਹਨਾਂ ਦਾ ਕੋਈ ਨਹੀਂ ਓ ਨਿਕਲਣਾ।
ਨਹੀਂ, ਤੈਨੂੰ ਮੇਰੇ ਤੇ ਯਕੀਨ ਹੈ ਨਹੀਂ? ਮੈਂ ਤੇਰੀ ਭੈਣ ਵਾਂ, ਉਹ ਤੇ ਤੂੰ ਯਕੀਨ ਕਰ ਲਿਆ।
ਤਾਂ ਕਰਾਂ ਜੇ ਤੂੰ ਸੁਲਾ ਸਫਾਈ ਨਾਲ ਆਈ ਹੋਏ ਤੇ ਲੜ ਕੇ ਤੇ ਤੂੰ ਉਹਨਾਂ ਨਾਲ ਆਈ ਆ।
ਨਹੀਂ, ਤੈਨੂੰ ਪਤਾ ਵਾ? ਪਤਾ ਨਹੀਂ ਕਿੱਥੇ ਗਈ ਆ, ਬਾਹਰ ਹੀ ਹੋਣੀ ਆ। ਇਹਨੂੰ ਤੇ ਮੈਂ ਪੁੱਛਦੀ ਹਾਂ ਨਾ। ਨਹੀਂ, ਮੇਰੀ ਗੱਲ ਸੁਣ, ਕੱਲ ਉਹਨੂੰ ਬੜਾ ਭੜਕਾਇਆ ਸੀਗਾ, ਉਹਨੂੰ ਭੜਕਾ ਕੇ ਤੇ ਮੇਰੇ ਦੁਆਲੇ ਕਰਾਇਆ ਸੀ ਤੂੰ।
ਕੀ ਗੱਲ ਹੋ ਗਈ ਦੀਦੀ?
ਗੱਲ ਦਾ ਤੈਨੂੰ ਤੇ ਪਤਾ ਹੀ ਨਹੀਂ ਵੀ ਕੀ ਹੋਈ ਆ।
ਤਾਂ ਵੀ ਕਿਸੇ ਗੱਲ ਦਾ ਤਾਂ ਪਤਾ ਲੱਗੇ, ਦੱਸ ਮੈਨੂੰ ਕੀ ਪਤਾ ਹੈ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਤੈਨੂੰ ਸਾਰਾ ਹੀ ਪਤਾ ਵਾ ਵੀ ਕੀ ਹੋਇਆ ਵਾ।
ਲੈ।
ਤੂੰ ਹੀ ਉਹਨੂੰ ਕੱਲ ਕਿਹਾ ਸੀ ਨਾ ਵੀ ਇਹ ਉੱਥੋਂ ਆ ਕੇ ਬਹਿ ਗਈ ਆ, ਇਹ ਲੜ ਕੇ ਆਈ ਆ, ਇਹ ਉਹ ਆ, ਇਹ ਜੇ ਆ। ਉਹ ਮੁੜ ਕੇ ਮੇਰੇ ਦੁਆਲੇ ਹੋਇਆ ਸੀਗਾ।
ਦੀਦੀ, ਮੈਂ ਇਦਾਂ ਦੀ ਕੋਈ ਗੱਲ ਨਹੀਂ ਉਹਨਾਂ ਦੇ ਨਾਲ
ਤੂੰ ਉਹਨੂੰ ਗੱਲ ਕੀਤੀ ਆ ਤੇ ਫੇਰ ਹੀ ਉਹ ਮੇਰੇ ਦੁਆਲੇ ਹੋਇਆ ਵਾ। ਅੱਗੇ ਵੀ ਤੇ ਮੈਂ ਆਉਂਦੀ ਸੀ, ਅੱਗੇ ਤਾਂ ਉਹਨੇ ਕਦੀ ਮੈਨੂੰ ਕੁਛ ਕਿਹਾ ਨਹੀਂ ਸੀ।
ਦੀਦੀ, ਮੈਂ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਕੀਤੀ, ਠੀਕ ਆ ਨਾ? ਜੇ ਮੈਂ ਕੋਈ ਉਹਨਾਂ ਨਾਲ ਗੱਲ ਕੀਤੀ ਹੁੰਦੀ ਨਾ ਤੇ ਮੈਨੂੰ ਵੀ ਪਤਾ ਹੋਣਾ ਸੀ ਮੈਂ ਕੀਤੀ ਆ। ਜਦੋਂ ਮੈਂ ਉਹਨਾਂ ਨਾਲ ਕੋਈ ਗੱਲ ਹੀ ਨਹੀਂ ਕੀਤੀ, ਮੈਨੂੰ ਪਤਾ ਹੀ ਨਹੀਂ ਆ, ਤੇ ਫਿਰ ਤੁਸੀਂ ਮੇਰਾ ਨਾਂ ਕਿੱਦਾਂ ਲਾਈ ਜਾਂਦੇ ਆ?
ਪਤਾ ਤੈਨੂੰ ਸਾਰਾ ਹੀ ਆ, ਤੂੰ ਹੁਣ ਜੋ ਮਰਜ਼ੀ ਕਹੀ ਜਾ। ਨਹੀਂ, ਜਿੱਦਾਂ ਤੂੰ ਉਹਨੂੰ ਨਚਾਉਣੀ ਆ ਨਾ, ਉਦਾਂ ਹੀ ਉਹ ਨੱਚੀ ਜਾਂਦਾ ਵਾ। ਨਹੀਂ ਤੇ ਅੱਗੇ ਉਹਨੇ ਮੇਰੇ ਨਾਲ ਕਦੀ ਨਹੀਂ ਸੀ ਏਦਾਂ ਕੀਤੀ।
ਦੀਦੀ, ਮੈਂ ਉਹਨਾਂ ਨੂੰ ਕੋਈ ਗੱਲ ਨਹੀਂ ਦੱਸੀ ਹੈਗੀ। ਮੈਂ ਤਾਂ ਸਗੋਂ ਉਹਨਾਂ ਨੂੰ ਖੁਦ ਆਪ ਸਮਝਾਉਂਦੀ ਆ ਵੀ ਚੱਲ ਫਿਰ ਕੀ ਹੋਇਆ ਜੇ ਦੀਦੀ ਇੱਥੇ ਆ ਗਏ ਆ, ਉਹਨਾਂ ਦਾ ਵੀ ਘਰ ਵਾ, ਕੋਈ ਗੱਲ ਨਹੀਂ, ਤੁਸੀਂ ਮਹੀਨਾ ਰਹੋ, 2 ਮਹੀਨੇ ਰਹੋ, ਜਿੰਨਾ ਚਿਰ ਮਰਜ਼ੀ ਰਹੋ।
ਨਹੀਂ, ਰਹਿਣ ਦੇ, ਇਹ ਤੂੰ ਹੁਣ ਹੀ ਕਹਿਣ ਡਈ ਆ। ਉਹਨੂੰ ਤੇ ਤੂੰ ਇਹ ਚੁੱਕਣਾ ਦਿੱਤੀ ਹੋਣੀ ਆ ਵੀ ਇਹ ਇੱਥੇ ਆ ਗਈ ਆ, ਇਹਨੇ ਪਤਾ ਨਹੀਂ ਕਿੰਨੇ ਦਿਨ ਰਹਿਣਾ ਵਾ, ਇਹਨੂੰ ਇੱਥੋਂ ਘਲਾ। ਉਹਨੂੰ ਤੇ ਆਹ ਕੁਛ ਕਿਹਾ ਹੋਣਾ ਵਾ।
ਉਹ ਦੀਦੀ, ਮੇਰੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਇਹ ਬਸ ਤੁਹਾਡਾ ਵਹਿਮ ਆ। ਤੁਹਾਡੇ ਮਨ ਦੇ ਵਿੱਚ ਇਹ ਵਾਲੀਆਂ ਗੱਲਾਂ ਆਉਂਦੀਆਂ, ਮੇਰੇ ਮਨ 'ਚ ਇਦਾਂ ਦੀ ਕੋਈ ਗੱਲ।
ਚਾਹੁੰਦੀ ਆ ਨਾ ਵੀ ਮੈਂ ਇੱਥੋਂ ਚੱਲ ਜੂੰਗੀ, ਇਹ ਤੂੰ ਆਪਣੇ ਦਿਲ ਚੋਂ ਭੁਲੇਖਾ ਕੱਢ ਦੇ। ਮੈਂ ਆਪਣੀ ਮਰਜ਼ੀ ਦੇ ਨਾਲ ਹੀ ਜਾਣਾ ਵਾ, ਠੀਕ ਆ ਨਾ?
ਲੈ ਦੱਸ ਦੀਦੀ, ਮੈਂ ਕਿਹੜਾ ਕਹਿਣ ਕਿ ਤੁਸੀਂ ਚੱਲ ਜਾਓ ਇੱਥੋਂ। ਮੈਂ ਤੇ ਤੁਹਾਨੂੰ ਕਹਿਣ ਦੀ ਆ ਭਾਵੇਂ ਮਹੀਨਾ ਰਹੋ, ਭਾਵੇਂ 2 ਮਹੀਨੇ ਰਹੋ, ਤੁਹਾਡਾ ਘਰ ਵਾ, ਤੁਸੀਂ ਇੱਥੇ ਆਉਣਾ, ਤੁਸੀਂ ਜਾਣਾ ਆ।
ਨਹੀਂ, ਤੂੰ ਤੇ ਨਹੀਂ ਕਹਿੰਦੀ, ਆਪਣੇ ਮੂੰਹੋਂ ਤੇ ਨਹੀਂ ਕਹਿੰਦੀ, ਉਹਨੂੰ ਤੇ ਕਹਿ ਹੀ ਦਿੱਤਾ ਨਾ। ਉਹ ਅਗਲਾ ਮੈਨੂੰ ਮੂੰਹੋਂ ਮੂੰਹ ਕਹਿਣ ਡਿਆ ਵਾ ਵੀ ਤੂੰ ਆਪਣੇ ਘਰ ਚੱਲ ਜਾ, ਤੇ ਮੈਂ ਨਹੀਂ ਇੱਥੋਂ ਜਾਂਦੀ। ਜਿੰਨਾ ਘਰ ਤੁਹਾਡਾ ਵਾ ਨਾ, ਓਨਾ ਇਹ ਮੇਰਾ ਵੀ ਆ।
ਦੀਦੀ, ਮੈਂ ਕੋਈ ਗੱਲ ਨਹੀਂ ਕੀਤੀ ਹੈਗੀ, ਐਵੇਂ ਗੁੱਸਾ ਨਾ ਕਰੀ ਜਾ, ਏਦਾਂ ਨਾ ਕਰਿਆ ਕਰੋ, ਤੁਸੀਂ ਆਪਣੇ ਘਰ ਆਏ ਜਿੱਦਾਂ
ਨਹੀਂ, ਰਹਿਣ ਦੇ, ਪਤਾ ਵਾ ਮੈਨੂੰ ਤੇਰਾ, ਜਿੱਦਾਂ ਦੀ ਤੂੰ ਹੈਗੀ ਆ। ਜਿੰਨਾ ਚਿਰ ਮੇਰੀ ਮਾਂ ਜਿੰਦੀ ਆ ਨਾ, ਓਨਾ ਚਿਰ ਮੈਂ ਜਿੰਨਾ ਚਿਰ ਮਰਜ਼ੀ ਇੱਥੇ ਰਵਾਂ, ਤੁਸੀਂ ਨਹੀਂ ਮੈਨੂੰ ਡੱਕ ਸਕਦੇ, ਠੀਕ ਆ ਨਾ? ਤੇ ਤੂੰ ਉਹਨੂੰ ਪੰਪ ਦੇਣੇ ਜਿਹੜੇ ਨਾ, ਉਹ ਛੱਡ ਦੇ। ਕਿੱਡੀ ਆਈ ਆ ਇਹ ਵੀ ਉਹਨੂੰ ਕਹੂੰਗੀ ਤੇ ਚੱਲ ਜੂਗੀ, ਮੈਂ ਨਹੀਂ ਜਾਂਦੀ।
ਹੱਦ ਹੀ ਹੋਈ ਆ ਮੈਂ ਨਹੀਂ ਇਹ ਕੁੜੀ ਵਾਲੀ ਕਿਤੇ। ਜੇ ਮੈਂ ਗਾੜੀ ਬੋਲਣ ਨਹੀਂ ਦਈ ਨਾ ਤੇ ਸਗੋਂ ਤਾਂਹ ਨੂੰ ਚੜਨ ਦਈ ਆ। ਮੈਂ ਤੇ ਤਾਂ ਚੁੱਪ ਕੀਤੀ ਆ ਵੀ ਚੱਲ ਕੀ ਖਲਾਰਾ ਪਾਉਣਾ ਵਾ, ਚੱਲ ਕੀ ਗੱਲਬਾਤ ਕਰਨੀ ਆ, ਫੇਰ ਕਹਿਣਾ ਕਿ ਭਰਜਾਈ ਗੱਲਾਂ ਕਰਦੀ ਆ। ਪਰ ਇਹਨੇ ਮੈਨੂੰ ਜਾਪਦਾ ਕੁਛ ਨਾ ਕੁਛ ਇਹਦੇ ਨਾਲ ਕਰਾ ਕੇ ਜਾਊਗੀ, ਜੇ ਹਿਸਾਬ ਨਾਲ ਇੱਥੇ ਗੱਲਾਂ ਡਈ ਆ ਕਰਨਾ ਵੀ। ਮੈਂ ਤਾਂ ਉਹਨਾਂ ਨਾਲ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਉਹ ਤਾਂ ਸਗੋਂ ਮੈਂ ਉਹਨਾਂ ਨੂੰ ਖੁਦ ਸਮਝਾਉਂਦੀ ਆ ਕਿ ਚੱਲ ਫਿਰ ਕੀ ਹੋ ਗਿਆ ਜੇ ਆਈ ਆ, ਤੇ ਇਹ ਸਗੋਂ ਉਲਟ ਮੇਰੇ ਦੁਆਲੇ ਹੋਈ ਜਾਂਦੀ ਆ। ਉਹੀ ਭਲਮਾਨਸੀ ਦਾ ਜ਼ਮਾਨਾ ਹੀ ਹੈ ਨਹੀਂ ਆ ਫਿਰ। ਜੇ ਮੈਂ ਵੀ ਇੱਥੋਂ ਕੱਢਾਂ ਵੀ ਕੰਨੋਂ ਫੜ ਕੇ ਵੀ ਚੱਲ ਇੱਥੋਂ ਬਾਹਰ ਨਿਕਲ, ਤੇ ਫੇਰ ਚੰਗੀ ਆ ਭਲਾ?
ਏਦਾਂ ਕਰਦੀ ਆ, ਇਹਦੇ ਭਰਾ ਨੂੰ ਹੀ ਫੋਨ ਕਰਦੀ ਆ। ਮਾਂ ਨਾਲ ਨਹੀਂ ਗੱਲ ਮੈਂ ਕਰਨੀ, ਮਾਂ ਤਾਂ ਅੱਗੇ ਧੀ ਨਾਲ ਰਲੀ ਆ। ਦੋਵਾਂ ਦੀਆਂ ਰਲੀਆਂ ਚੁਗਦੀਆਂ ਵਾ, ਬਹਿ ਕੇ ਗੱਲਾਂ ਕਰਦੀਆਂ ਰਹਿੰਦੀਆਂ ਮੂੰਹ ਜੋੜ ਜੋੜ ਕੇ। ਭਰਾ ਨੂੰ ਕੀ ਪਤਾ ਦੱਸਿਆ ਵੀ ਆ ਕਿ ਨਹੀਂ ਦੱਸਿਆ। ਕੋਈ ਨਹੀਂ, ਤੂੰ ਨਾ ਦੱਸ, ਮੈਂ ਸਾਰੀ ਸੱਚਾਈ ਦੱਸਦੀ ਆ।
ਖਾ ਲਾ ਖਾ ਲਾ ਹਾਂ, ਕਿੱਦਾਂ ਦੇ ਪੱਠੇ ਆ ਵੇਖ ਹਾਂ। ਫੋਨ ਕਿਹਦਾ ਆ ਗਿਆ ਵਾ? ਲੈ, ਕੁੜੀ ਦੀ ਸੱਸ ਡਈ ਆ ਹੁਣ ਫੋਨ ਕਰਨ। ਇਹਨੇ ਵੀ ਤੇ ਕੋਈ ਨਾ ਕੋਈ ਕਹਿਣਾ ਹੀ ਹੋਣਾ। ਮੈਨੂੰ ਇੰਨਾ ਪਤਾ ਵਾ ਕਿ ਕਸੂਰ ਸਾਰਾ ਕੁੜੀ ਦਾ, ਹੁਣ ਇਹਦੀਆਂ ਵੀ ਸੁਣਨੀਆਂ ਪੈਣੀਆਂ। ਚੱਲ ਚੁੱਕ ਲੈਨਾ, ਕੀ ਆਂਦੀ ਆ ਭਲਾ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ?
ਬਸ ਠੀਕ ਠਾਕ, ਵਧੀਆ। ਮੈਂ ਵੀ ਡਿਆ ਸੀ ਪੱਠੇ ਪੁੱਠੇ ਪਾਉਣ।
ਅੱਛਾ ਅੱਛਾ, ਤੇ ਪੁੱਤ ਮੈਂ ਤੇ ਤੈਨੂੰ ਫੋਨ ਕੀਤਾ ਈ ਓ।
ਹਾਂਜੀ।
ਤੇ ਵੇਖ ਲਾ, ਦਲਜਿੰਦਰ ਫੇਰ ਲੜ ਕੇ ਆਈ ਓ, ਤੇ ਕਸੂਰ ਸਾਰਾ ਇਹਦਾ ਈ ਓ।
ਉਹ ਮਾਸੀ ਜੀ, ਮੈਂ ਤੇ ਉਹਨੂੰ ਸਮਝਾਉਣ ਡਿਆ ਸੀ ਕਿ ਤੂੰ ਸ਼ਦੈਣੇ ਲੜ ਕੇ ਕੱਲ ਹੀ ਆਉਣਾ ਸੀ, ਜੇ ਗੱਲ ਹੋ ਹੀ ਗਈ ਘਰ 'ਚ ਤੇ ਚੱਲ ਕੋਈ ਗੱਲ ਨਹੀਂ, ਗੁੱਸਾ ਗਿਲਾ ਹੁੰਦਾ ਹੀ ਆ।
ਮੈਂ ਤੇ ਪੁੱਤ ਤੁਹਾਨੂੰ ਦੱਸਦੀ ਨੀ ਗੀ, ਇਹਦਾ ਤੇ ਰੋਜ਼ ਦਾ ਕੰਮ ਆ, ਕਦੀ ਕੋਈ ਗੱਲ ਤੇ ਕਦੀ ਕੋਈ ਗੱਲ। ਮੈਂ ਤੇ ਪਰਦੇ ਹੀ ਪਾਉਂਦੀ ਰਹਿੰਦੀ ਆ ਵੀ ਚੱਲ ਕੀ ਤਮਾਸ਼ਾ ਦੱਸਣਾ ਵਾ।
ਹਾਂਜੀ।
ਤੇ ਪਰ ਏਦਾਂ ਨਾ ਚੰਗੇ ਨਹੀਂ ਲੱਗੀਦਾ।
ਮੈਂ ਤੇ ਸਗੋਂ ਬਥੇਰਾ ਗੁੱਸੇ ਹੋਇਆ ਉਹਨੂੰ। ਚਲੋ ਕੋਈ ਗੱਲ ਨਹੀਂ, ਮੈਂ ਛੱਡ ਜੂੰਗਾ ਉਹਨੂੰ।
ਆਹ ਤੇਰੇ ਮਾਸੜ ਜੀ ਤੇ ਕਹਿਣ ਡਏ ਵੀ ਚਲੋ ਜਾ ਕੇ ਲੈ ਆਈਏ, ਤੇ ਮੈਂ ਕਿਹਾ ਕੋਈ ਨੀ, ਗਈ ਆ ਤੇ ਆਪੇ ਆ ਜਾਊਗੀ।
ਹਾਂ।
ਤੇ ਪਰ ਇਹਨੂੰ ਪੁੱਛਿਓ ਕਿ ਚੰਗੀ ਕਿਹੜੀ ਗੱਲ ਦੀ ਆ, ਤੈਨੂੰ ਕੱਪੜਾ ਨਹੀਂ ਮਿਲਦਾ, ਤੈਨੂੰ ਖਰਚਾ ਨਹੀਂ ਮਿਲਦਾ, ਕੀ ਨਹੀਂ ਉੱਥੇ ਮਿਲਦਾ?
ਨਹੀਂ, ਓਦਾਂ ਗੱਲ ਹੋਈ ਕੀ ਜੇ ਭਲਾ?
ਗੱਲ ਕੀ ਹੋਣੀ ਆ?
ਹਾਂਜੀ।
ਰੋਟੀ ਪਾਣੀ ਦੀ ਗੱਲ ਹੋਈ ਆ। ਇਹ ਸਫਾਈਆਂ ਕਰਨ ਡਈ ਸੀ ਤੇ ਪਹਿਲਾਂ ਵੀ ਰੋਟੀ ਇਹੋ ਪਕਾਉਂਦੀ ਹੁੰਦੀ ਸੀ।
ਹਾਂਜੀ।
ਇਹਨੇ ਰੋਟੀ ਨਹੀਂ ਪਕਾਈ, ਇਹ ਬਾਹਰੋਂ ਆਣ ਕੇ ਰੋਟੀ ਮੰਗਦੇ ਸੀ ਤੇ ਮੈਂ ਕਿਹਾ ਦਲਜਿੰਦਰ, ਜੇ ਨਹੀਂ ਪਕਾਈ ਤਾਂ ਮੈਨੂੰ ਦੱਸ ਦਿੰਦੀ, ਮੈਂ ਪਕਾ ਲੈਂਦੀ।
ਸਾਨੂੰ ਆਂਦੀ ਆ ਵੀ ਮੇਰੀ ਪਕਾਈ ਰੋਟੀ ਤੁਹਾਨੂੰ ਪਸੰਦ ਨਹੀਂ ਆਉਂਦੀ। ਤੂੰ ਆਪ ਹੀ ਦੱਸ, ਇਹ ਗੱਲਾਂ ਚੰਗੀਆਂ ਵਾ?
ਹਾਂਜੀ, ਇਹ ਤੇ ਗੱਲ ਹੈ ਹੀ ਆ, ਤੁਹਾਨੂੰ ਪਤਾ ਹੀ ਹੈ। ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਣਾ ਵਾ ਉਹਨੂੰ ਜਾ ਕੇ ਵੀ।
ਇਹਨੂੰ ਸਮਝਾਈਂ, ਨਾਲ ਆਪਣੀ ਮੰਮੀ ਨੂੰ ਸਮਝਾਈਂ ਵੀ ਏਦਾਂ ਚੰਗੇ ਨਹੀਂ ਲੱਗੀਦਾ। ਮੁੰਡਾ ਤੇ ਬਾਹਰ ਵਾ, ਇਹੋ ਤਾਂ ਸਾਡੇ ਕੋਲ ਵਾ। ਜੇ ਇਹ ਵੀ ਏਦਾਂ ਕਰੂਗੀ ਤੇ ਫਿਰ ਸਾਡਾ ਕੀ ਫਾਇਦਾ ਵਾ?
ਓਏ ਆਹੋ, ਉਹ ਤੇ ਗੱਲ ਠੀਕ ਆ ਮਾਸੀ ਜੀ, ਪਰ ਸਾਡਾ ਤੇ ਸਮਝਾਉਣ ਦਾ ਹੀ ਵਾਸਤਾ ਵਾ ਨਾ।
ਤੀਜੇ ਦਿਨ ਝੋਲਾ ਚੁੱਕਦੀ ਆ, ਇੱਧਰ ਨੂੰ ਤੁਰ ਪੈਂਦੀ ਆ, ਮਾੜੀ ਜੀ ਘਰ ਵਿੱਚ ਗੱਲ ਹੁੰਦੀ ਆ, ਇੱਧਰ ਨੂੰ ਤੁਰ ਪੈਂਦੀ ਆ। ਪੁੱਤ ਤੂੰ ਆਪ ਸਿਆਣਾ ਵਾ, ਜਿੱਥੇ ਦੋ ਭਾਂਡੇ ਹੋਣ ਖੜਕ ਹੀ ਪੈਂਦੇ ਆ।
ਓਏ ਆਹੋ, ਉਹ ਤੇ ਤੁਹਾਡੀ ਗੱਲ ਠੀਕ ਵਾ। ਚਲੋ ਕੋਈ ਗੱਲ ਨਹੀਂ, ਮੈਂ ਤੇ ਹਵੇਲੀ ਆ, ਫਿਰ ਮੈਂ ਜਾ ਕੇ ਸਮਝਾਉਣਾ, ਨਹੀਂ ਤੇ ਤੁਸੀਂ ਗੱਲ ਕਰ ਲਿਓ ਨਹੀਂ ਤੇ।
ਨਹੀਂ ਪੁੱਤ, ਮੈਂ ਗੱਲ ਕੀ ਕਰਨੀ ਆ, ਇੱਥੋਂ ਤਾਂ ਬੜੀ ਤੰਗੀ ਦੇ ਵਿੱਚ ਆਈ ਆ। ਤੂੰ ਭਰਾ ਵਾ, ਤੂੰ ਸਮਝਾਈ ਇਹਨੂੰ।
ਕੋਈ ਗੱਲ ਨਹੀਂ, ਮੈਂ ਤਾਂ ਰਾਤੀ ਬਥੇਰਾ ਮੱਥਾ ਮਾਰਿਆ ਸੀ ਤੇ ਕੋਈ ਗੱਲ ਨਹੀਂ, ਮੈਂ ਫੇਰ ਸਮਝਾਉਣਾ ਇਹਨੂੰ।
ਹਾਂ ਚੱਲ ਠੀਕ ਆ। ਵੇਖ ਲੈ ਪੁੱਤ ਸਮਝਾ ਕੇ, ਜੇ ਨਾ ਸਮਝੂਗੀ ਨਾ, ਤੁਸੀਂ ਵੀ ਔਖੇ ਹੋਣਾ ਵਾ ਤੇ ਇਹਨੇ ਵੀ ਔਖੇ ਹੋਣਾ ਵਾ, ਕਿਉਂਕਿ ਘਰ ਤੁਹਾਡੇ ਵੀ ਵਹੁਟੀ ਆਈ ਆ, ਉਹਨੂੰ ਵੀ ਪਤਾ ਲੱਗਣ ਡਿਆ ਵੀ ਕੀ ਬਣ ਡਿਆ ਵਾ।
ਉਹ ਹਾਂਜੀ, ਉਹ ਤੇ ਹੈ ਹੀ ਆ। ਚਲੋ ਠੀਕ ਆ ਫਿਰ ਮਾਸੀ ਜੀ, ਮੈਂ ਕਰਾਉਣਾ ਤੁਹਾਡੀ ਗੱਲ ਜਾ ਕੇ, ਨਹੀਂ ਤੇ ਫਿਰ ਸਮਝਾਉਣਾ ਉਹਨੂੰ।
ਚੱਲ ਠੀਕ ਆ।
ਚਲੋ ਠੀਕ ਆ ਮਾਸੀ। ਦੱਸ, ਥਾਂ ਥਾਂ ਤੇ ਕੁੜੀ ਸਾਡੀ ਬੇਇੱਜ਼ਤੀ ਕਰਾਉਣ ਡਈ ਆ। ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ ਵੀ ਇਹਨੇ ਖਰੇ ਕੀ ਕੱਢਣਾ ਵਾ ਸਾਡੇ ਚੋਂ। ਉਹ ਕਹਿਣ ਡਈ ਆ ਵੀ ਸਾਰਾ ਕਸੂਰ ਇਹਦਾ ਵਾ, ਵੀ ਦੱਸ ਜੇ ਅੱਗੇ ਤੂੰ ਰੋਟੀ ਪਕਾਉਣੀ ਆ ਤੇ ਉਹ ਅੱਜ ਵੀ ਪਕਾ ਦੇ। ਅੱਜ ਕਿਹੜੀ ਆਖਰ ਆ ਚੱਲੀ ਉੱਥੇ? ਉਹ ਜੇ ਤੂੰ ਪੋਚੇ ਲਾਉਣ ਡਈ ਆ ਤੇ ਚੱਲ ਪੋਚੇ ਲਾ ਕੇ ਤੇ ਫੇਰ ਕਹਿ ਦੇ ਮੰਮੀ ਜੀ ਮੈਂ ਬਣਾ ਦਿੰਨੀ ਆ ਆਪੇ। ਇਹ ਵੀ ਉਹਦੇ ਗਲ ਪਈ ਹੋਣੀ ਆ ਤੇ ਮੰਮੀ ਵੀ ਪੈ ਗਈ ਹੋਣੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਬਣਨਾ। ਚੱਲ ਇਹਨੂੰ ਜਾ ਕੇ ਕਹਿਣਾ ਵਾ ਵੀ ਤੇਰੀ ਸੱਸ ਦਾ ਆਉਣ ਡਿਆ ਫੋਨ ਤੇ ਆਪਣੇ ਪਿੰਡ ਨੂੰ ਡੰਡੀ ਹੋ, ਇੱਥੇ ਨੀ ਗਾ ਤੇਰਾ ਸਰਨਾ।
ਚੱਲ ਭਰਾ ਨੂੰ ਇੰਨੀ ਕੁ ਗੱਲ ਦੱਸੀ ਆ, ਉਹਦੇ ਕੰਨ ਤੇ ਖੁੱਲੇ, ਉਹਨੂੰ ਪਤਾ ਤੇ ਲੱਗੂਗਾ ਵੀ ਗੁੱਸੇ ਹੋ ਕੇ ਆਈ ਆ। ਉੱਥੇ ਜਾ ਕੇ ਸਾਡੀਆਂ ਚੁਗਲੀਆਂ ਲਾਉਂਦੀ ਹੋਣੀ ਆ, ਮੰਮੀ ਨੇ ਏਦਾਂ ਕਿਹਾ, ਡੈਡੀ ਨੇ ਏਦਾਂ ਕਿਹਾ, ਆ ਫੇਰ ਸੱਚੀ ਦੀ ਸੱਚੀ। ਕੋਈ ਗੱਲ ਨਹੀਂ, ਹੁਣ ਆਪੇ ਪੁੱਛੂ ਤੈਨੂੰ ਉਹ।
ਮੰਮੀ, ਤੁਸੀਂ ਇੱਥੇ ਬੈਠੇ ਆ ਤੇ ਦੀਦੀ ਮੇਰੇ ਨਾਲ ਦੁਆਲੇ ਹੋਣ ਦੇ ਸੀ।
ਕਿਉਂ?
ਹੁਣ ਕਿਸੇ ਦੇ ਗੱਲ ਦਾ ਤਾਂ ਮੈਨੂੰ ਨਹੀਂ ਗਾ ਪਤਾ ਹੈਗਾ ਵੀ ਕੀ ਗੱਲ ਵਾ ਤੇ ਕੀ ਨਹੀਂ। ਮੇਰਾ ਦੱਸੋ ਇਹਦੇ ਵਿੱਚ ਕੀ ਕਸੂਰ? ਮੈਂ ਤਾਂ ਕੋਈ ਗੱਲਬਾਤ ਕੀਤੀ ਨਹੀਂ ਹੈ ਜਿੱਦਣ ਦੇ ਆਏ ਆ।
ਉਹ ਜਿੱਦਣ ਦੀ ਆਈ ਆ ਨਾ, ਕਦੀ ਤੂੰ ਉਹਦੇ ਦੁਆਲੇ ਤੇ ਕਦੀ ਮੁੰਡਾ ਉਹਦੇ ਦੁਆਲੇ, ਤੁਸੀਂ ਦੁਆਲੇ ਉਹਦੇ ਤੇ ਹਟਦੇ ਹੀ ਨਹੀਂਗਾ ਉਹਦੇ। ਜੇ ਚਾਰ ਦਿਨ ਆ ਹੀ ਗਈ ਆ ਤੇ ਆਖਰ ਵੀ ਕਿੱਧਰ ਦੀ ਆ ਗਈ ਆ ਕਦੀ।
ਮੰਮੀ, ਗੱਲ ਆਈ ਦੀ ਨਹੀਂ ਹੈਗੀ, ਨਾਲੇ ਤੁਹਾਡੇ ਸਾਹਮਣੇ ਹੀ ਆ, ਮੈਂ ਤਾਂ ਕੋਈ ਵੱਧ ਘੱਟ ਕੀਤੀ ਨਹੀਂ ਆ।
ਵੇਖ ਕਿਹੜਾ ਉਹਨੂੰ ਸਿਖਾਉਂਦਾ ਵਾ ਵੀ ਜੇ ਆ ਗਈ ਆ ਤੇ।
ਦੱਸ, ਤੁਸੀਂ ਵੀ ਉਦਾਂ ਦੀਆਂ ਗੱਲਾਂ ਕਰੀ ਜਾਂਦੇ ਆ। ਉਹ ਭਰਾ ਵਾ, ਜੇ ਭਰਾ ਨੇ ਸਮਝਾਇਆ ਵੀ ਹੋਊਗਾ ਥੋੜਾ ਬਹੁਤਾ ਤੇ ਭਰਾ ਦੀਆਂ ਗੱਲਾਂ ਦਾ ਗੁੱਸਾ ਥੋੜਾ ਕਰਨਾ ਚਾਹੀਦਾ ਵਾ।
ਭਰਾ ਸਮਝਾਉਂਦਾ ਨਹੀਂ ਨਾ, ਭਰਾ ਸਿੱਧਾ ਆਂਦਾ ਵੀ ਆਪਣੇ ਪਿੰਡ ਨੂੰ ਜਾ। ਨਾ ਉਹਨੂੰ ਪੁੱਛਦਾ ਹੀ ਆ ਵੀ ਜਾਂ ਕੀ ਗੱਲ ਵਾ ਜਾਂ ਕਿਸ ਤਰ੍ਹਾਂ ਤੂੰ ਆਈ ਆ, ਕਿੱਦਾਂ ਨਹੀਂ ਤੂੰ ਆਈ।
ਮੰਮੀ, ਉਹਨਾਂ ਦੇ ਕਹਿਣ ਦਾ ਮਤਲਬ ਇਹ ਨਹੀਂ ਆ ਕਿ ਤੂੰ ਪਿੰਡ ਚਲ ਜਾ। ਉਹਨਾਂ ਨੇ ਗੱਲ ਇਹ ਕਹੀ ਹੋਣੀ ਆ ਵੀ ਤੂੰ ਰਾਜੀ ਬਾਜੀ ਆ, ਭਾਵੇਂ ਦਿਨੇ ਆ ਭਾਵੇਂ ਰਾਤ ਆ, ਪਰ ਇਹ ਆ ਵੀ ਇਦਾਂ ਗੁੱਸੇ ਨਾਰਾਜ਼ ਹੋ ਕੇ ਨਾ ਆ, ਕਿਉਂਕਿ ਹੁਣ ਆਂਢ ਗੁਆਂਢ ਵੀ ਲਾਗੇ ਬੰਨੇ ਵੇਂਹਦਾ ਸਾਰਾ। ਫਿਰ ਕਹਿਣਾ ਵਾ ਲੈ ਹੁਣ ਮੁੰਡਾ ਉਤੋਂ ਦਾ ਸਿਆਣਾ ਹੋਇਆ ਵਾ ਤੇ ਹੁਣ ਆ ਕੇ ਪੇਕੇ ਬਹਿੰਦੀ ਫਿਰਦੀ ਆ।
ਪੇਕੇ ਬਹਿੰਦੀ, ਉਹਦਾ ਹਿੱਸਾ ਬਣਦਾ ਵਾ, ਉਹਨੇ ਆਪਣੇ ਹਿੱਸੇ ਉੱਤੇ ਆਣ ਕੇ ਬਹਿੰਦੀ ਆ ਉਹ। ਜੇ ਤੁਸੀਂ ਨਹੀਂ ਉਹਨੂੰ ਮੈਂ ਟਿਕਣ ਦੇਣਾ ਤੇ ਉਹਨੂੰ ਕਮਰਾ ਇੱਕ ਦੇ ਦਿਓ ਉਹਦਾ, ਆਪਣੇ ਕਮਰੇ 'ਚ ਅਜੇ ਤੇ ਜਾਵੇ।
ਦੱਸ ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਗੱਲਾਂ ਮੈਂ ਚੰਗੀਆਂ ਸਿੱਧੀਆਂ ਹੀ ਕਰਨ ਡਈ ਆ, ਮੈਂ ਮਾੜੀਆਂ ਨਹੀਂ ਕਰਨ ਡਈ ਗੱਲਾਂ। ਉਹਨੇ ਕੁੜੀ ਨੇ ਤੇ ਆਉਣਾ ਹੀ ਆਉਣਾ ਵਾ।
ਮੰਮੀ, ਗੱਲ
ਪਰ ਦੋਵਾਂ ਜੀਆਂ ਤੁਸੀਂ ਅੱਤ ਚੁੱਕੀ ਆ ਉਹਦੇ, ਜਿੱਦਣ ਦੀ ਉਹ ਆ ਗਈ ਨਾ, ਉਦਣ ਦੀ ਤੁਸੀਂ ਅੱਤ ਚੁੱਕੀ ਆ ਤੁਸੀਂ।
ਗੱਲ ਆਉਂਦੀ ਨਹੀਂ ਹੈਗੀ, ਮੈਂ ਵੀ ਕਹਿੰਦੀ ਆ ਵੀ ਚਲੋ ਕੋਈ ਗੱਲ ਨਹੀਂ, ਜੇ ਉਹ ਰਹਿਣ ਆਏ ਆ ਤੇ ਕੋਈ ਗੱਲ ਨਹੀਂ ਰਹਿਣ, ਪਰ ਇਹ ਆ ਵੀ ਐਵੇਂ ਵਾਧੂ ਦਾ ਮੇਰੇ ਕੱਲ ਹੀ ਦੁਆਲੇ ਹੋਂਦੇ ਆ। ਮੈਂ ਤਾਂ ਕੋਈ ਮਾੜੀ ਚੰਗੀ ਕੀਤੀ ਨਹੀਂ ਆ। ਜੇ ਤੇ ਮੈਂ ਕਰਾਂ।
ਵਿੱਚੋਂ ਵਿੱਚ ਘੜੂਸਾਂ ਛੱਡੀ ਜਾਂਦੇ ਉਹਨੂੰ, ਮਾੜੀ ਚੰਗੀ ਨਾ ਨਹੀਂ ਕਰਦੇ, ਨਾ ਉਹ ਕਰਦਾ ਤੇ ਨਾ ਤੂੰ ਕਰਦੀ। ਨਾ ਉਹ ਵੇਖ ਸਿਖਾਉਂਦਾ, ਨਾ ਤੂੰ ਵੇਖ ਸਿਖਾਉਂਦੀ ਆ ਉਹਨੂੰ, ਜਿੱਦਣ ਦੀ ਆ ਗਈ ਆ।
ਦੱਸ ਮੰਮੀ, ਸਾਡੇ ਵਾਸਤੇ ਕਿਹੜੀ ਉਹ ਮਾੜੀ ਆ? ਅਸੀਂ ਕਿਹੜਾ ਕਹਿੰਦੇ ਵੀ ਚਾਹੇ ਉਹ ਨਾ ਇੱਥੇ ਆਏ, ਚਾਹੇ ਕਿੱਦਾਂ, ਅਸੀਂ ਵੀ ਕਹਿੰਦੇ ਉਹਦਾ ਘਰ ਵਾ, ਇੱਥੇ ਹੀ ਉਹਨੇ ਆਉਣਾ ਵਾ। ਪਰ ਇਹ ਆ ਕਿ ਬੰਦਾ ਕੇ ਆਵੇ ਤੇ ਰਹੋ ਢੰਗ ਨਾਲ। ਹੁਣ ਪਿੱਛੇ ਕੀ ਪਤਾ ਵਾ ਵੀ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਤੇ ਕੀ ਨਹੀਂ।
ਉਹਨੇ ਤੇ ਨਹੀਂ ਜਾਣਾ ਅਜੇ, ਜਿੰਨ ਚਿਰ ਕੋਈ ਲੈਣ ਨਾ ਉਹਨੂੰ ਆਊਗਾ ਤੇ ਅਸੀਂ ਕੋਈ ਗੱਲ ਕਰਕੇ ਤੇ ਫੇਰ ਅਸੀਂ ਘਲਾਉਣੀ ਆ, ਇਸ ਤਰ੍ਹਾਂ ਨਹੀਂ ਘਲਾਉਣੀ ਅਸੀਂ।
ਮੰਮੀ, ਮੇਰੀ ਸੁਣੋ ਗੱਲ।
ਸਾਡੇ ਫਿਰ ਭਾਵੇਂ 6 ਮਹੀਨੇ ਵੀ ਬੈਠੀ ਰਹੂਗੀ ਨਾ, ਤੇ 6 ਮਹੀਨਿਆਂ ਦੇ ਵਿੱਚ ਵੀ ਜੇ ਕੋਈ ਆ ਜਾਊਗਾ ਤੇ ਲੈਣ ਤੇ ਜੇ ਚੱਜ ਨਾਲ ਘੱਲਣੀ ਆ ਤੇ ਅਸੀਂ ਘੱਲਣੀ ਨੀ ਗਾ ਕੁੜੀ।
ਚੱਲ ਮੈਂ ਮੰਨਦੀ ਆ ਵੀ ਚੱਲ ਕੋਈ ਨੀ, ਤੁਹਾਡੇ ਵੀ ਮਨ ਵਿੱਚ ਗੁੱਸਾ ਵਾ ਵੀ ਕੁੜੀ ਆਈ ਆ, ਪਰ ਇਹ ਆ ਵੀ ਏਦਾਂ ਚੰਗੇ ਨਹੀਂ ਲੱਗੀਦਾ। ਜੇ ਹੁਣ ਉਧਰ ਉਹ ਆਉਣਗੇ ਇੱਥੇ, ਕੋਈ ਗੱਲਬਾਤ ਹੋਊਗੀ ਤੇ ਕੰਮ ਰਿਸ਼ਤੇਦਾਰੀ ਦਾ ਵਾ, ਤੇ ਰਿਸ਼ਤੇਦਾਰੀ ਦੇ ਵਿੱਚ ਜਦੋਂ ਗੱਲਾਂ ਮੂੰਹੋਂ ਨਿਕਲ ਜਾਣ ਨਾ, ਤੇ ਮੁੜ ਕੇ ਮੂੰਹ 'ਚ ਨਹੀਂ ਪੈਂਦੀਆਂ ਹੁੰਦੀਆਂ।
ਰਿਸ਼ਤੇਦਾਰੀ ਨੂੰ ਵੀ ਜਰਾ ਚੰਗੀ ਤਰ੍ਹਾਂ ਵੇਖ ਲਾਂਗੇ ਵੀ ਜਿਹੜੀ ਰਿਸ਼ਤੇਦਾਰੀ ਆ ਸਾਡੀ।
ਵੇਖੋ ਮੰਮੀ, ਮੇਰੀ ਗੱਲ ਸੁਣੋ ਧਿਆਨ ਦੇ ਨਾਲ। ਸਾਡਾ ਫਰਜ਼ ਬਣਦਾ ਵਾ ਕੁੜੀ ਨੂੰ ਵਸਾਉਣ ਦਾ, ਨਾ ਕਿ ਉਹਦਾ ਘਰ ਉਜਾੜਨ ਦਾ। ਤੁਸੀਂ ਸਗੋਂ ਉਹਨੂੰ ਇਹ ਕਹੋ ਵੀ ਧੀਏ ਆਪਣੇ ਘਰ ਜਾ, ਤੇਰਾ ਆਪਣਾ ਘਰ ਹੀ ਕੰਮ ਆਉਣਾ ਵਾ। ਰਹਿਣ ਨੂੰ ਤਾਂ ਕੋਈ ਨਹੀਂ, ਭਾਵੇਂ ਇੱਥੇ ਸਾਲ ਰਹਿ ਪਏ।
ਕਹਿ ਕਿੱਦਾਂ ਦੇਵਾਂ ਮੈਂ ਵੀ ਮੈਂ ਆਪਣੀ ਧੀ ਨੂੰ ਵੀ ਮੈਂ ਆਪਣੇ ਘਰ ਚਲ ਜਾ, ਜਦੋਂ ਉੱਥੋਂ ਸੱਸ ਨੇ ਕੱਢ ਦਿੱਤੀ ਬਾਹਰ ਵੀ ਤੂੰ ਚਲ ਜਾ, ਉਹਨਾਂ ਨਾਲ ਲੜ ਕੇ ਆ ਗਈ, ਤੇ ਹੁਣ ਇੱਥੋਂ ਤੁਸੀਂ ਆਖਣ ਵੀ ਆਪਣੇ ਧੀਏ ਘਰ ਚਲ ਜਾ।
ਚੱਲ ਕਰੋ।
ਕਿਸ ਤਰ੍ਹਾਂ ਮੈਂ ਘੱਲਾਂ ਘਰ ਨੂੰ ਉਹਨੂੰ?
ਚੱਲ ਕਰ ਲਓ ਫਿਰ ਮਰਜ਼ੀ ਆਪਣੀ, ਜਿੱਦਾਂ ਤੁਹਾਨੂੰ ਸਹੀ ਲੱਗਦਾ। ਮੈਂ ਤੇ ਤੁਹਾਨੂੰ ਇਹੋ ਸਲਾਹ ਦੇਣ ਆਈ ਸੀ, ਜੇ ਤੇ ਤੁਹਾਨੂੰ ਚੰਗੀ ਲੱਗਦੀ ਹੈ ਤੇ ਕਰ ਲਓ, ਜੇ ਨਹੀਂ ਤੇ ਫਿਰ।
ਅਸੀਂ ਤੇ ਹੁਣ ਗੱਲ ਕਰਕੇ ਤੇ ਫੇਰ ਹੀ ਘਲਾਉਣੀ ਆ, ਇਸ ਤਰ੍ਹਾਂ ਨਹੀਂ ਘਲਾਉਣੀ, ਭਾਵੇਂ ਜੋ ਜਿਸ ਤਰ੍ਹਾਂ ਮਰਜ਼ੀ ਕੋਈ ਕਰਦਾ ਰਹੇ ਕੋਈ। ਆਈ ਮੈਨੂੰ ਵੱਡੀ ਮੱਤਾਂ ਦੇਣ। ਮੈਨੂੰ ਪਤਾ ਵਾ ਜਿਸ ਤਰ੍ਹਾਂ ਕੁੜੀਆਂ ਦੇ ਘਰ ਵਸਾਈ ਦੇ, ਵਸਾ ਲੂੰਗੀ ਮੈਂ ਆਪੇ, ਜਿਸ ਤਰ੍ਹਾਂ ਜਦੋਂ ਘੱਲਣੀ ਹੋਊ ਘੱਲ ਲੂੰਗੀ। ਪਤਾ ਵਾ ਵੀ ਕੀ ਉਹਦਾ ਚੰਗਾ ਸੋਚਣਾ ਤੇ ਕੀ ਮੈਂ ਮਾੜਾ ਸੋਚਣਾ ਵਾ। ਮੈਂ ਫੇਰ ਉਹਦੀ ਮਾਂ ਵਾਂ, ਮੈਨੂੰ ਪਤਾ ਵਾ।
ਰਮਨ, ਕਿੱਧਰ ਡਈ ਉੱਚੀ ਉੱਚੀ ਗੱਲਾਂ ਕਰਨ?
ਗੱਲਾਂ ਮੈਂ ਕਿਹਦੇ ਨਾਲ ਕਰਨੀਆਂ ਵਾ? ਭਰਾ ਇਹਦੇ ਨੂੰ ਫੋਨ ਲਾਇਆ ਸੀਗਾ।
ਕੀ ਕਹਿੰਦਾ?
ਮੈਂ ਕਿਹਾ ਉਹਨੂੰ ਦੱਸਾਂ ਤਾਂ ਸਹੀ ਵੀ ਇਹ ਕਿੱਦਾਂ ਆਈ ਇੱਥੋਂ।
ਉਹ ਚੱਲ ਤੂੰ ਕਾਹਨੂੰ ਦੱਸਣਾ ਸੀ?
ਦੱਸਣਾ ਕਿਉਂ ਨਹੀਂ ਸੀ? ਉੱਥੇ ਜਾ ਕੇ ਸਾਰਾ ਕਸੂਰ ਸਾਡਾ ਕੱਢਣਾ ਵਾ ਵੀ ਇਹਨਾਂ ਵਿੱਚ ਗਲਤੀ ਆ, ਤੇ ਜਦੋਂ ਸਾਡੇ ਵਿੱਚ ਕੋਈ ਗਲਤੀ ਨਹੀਂ ਗੀ ਤੇ ਅਸੀਂ ਚੁੱਪ ਕੀਤੇ ਰਹੀਏ ਫਿਰ?
ਤੇ ਫਿਰ ਕੀ ਕਹਿੰਦਾ ਉਹ?
ਉਹ ਕਹਿੰਦਾ ਕੋਈ ਗੱਲ ਨਹੀਂ ਮਾਸੀ ਜੀ, ਮੈਂ ਘਰ ਜਾ ਕੇ ਪੁੱਛਦਾ ਵਾਂ। ਤੇ ਮੈਂ ਕਿਹਾ ਵੇਖ ਲਾ, ਜੇ ਤੂੰ ਨਾ ਸਮਝਾਇਆ, ਇਹ ਗੱਲ ਵਿੱਚ ਤੁਸੀਂ ਵੀ ਔਖੇ ਹੋਣਾ ਤੇ ਇਹਨੇ ਵੀ ਔਖੀ ਹੋਣਾ ਜੇ। ਤੁਹਾਡੇ ਘਰ ਵੀ ਵਹੁਟੀ ਆਈ ਆ। ਜਦੋਂ ਮਾਂ ਪਿਓ ਹੁੰਦਾ ਨਾ, ਉਦੋਂ ਗੱਲਾਂ ਹੁੰਦੀਆਂ ਹੋਰ, ਜਦੋਂ ਭਰਜਾਈਆਂ ਆ ਜਾਂਦੀਆਂ ਨਾ, ਫੇਰ ਗੱਲਾਂ ਹੋਰ ਹੁੰਦੀਆਂ ਵਾ। ਜੋ ਉਹਨੇ ਵੇਖਣਾ, ਉਹਨੇ ਵੀ ਉਹੀ ਕਰਨਾ ਜੇ ਕੱਲ ਨੂੰ।
ਆਂਦਾ ਸੀ ਕੋਈ ਨਹੀਂ, ਤੁਸੀਂ ਫੋਨ ਕਰ ਲਿਓ। ਮੈਂ ਕਿਹਾ ਮੈਂ ਫੋਨ ਨੀ ਗਾ ਕਰਨਾ, ਤੂੰ ਆਪੇ ਸਮਝਾ ਦੀਂ। ਤਾਂ ਆਪਣੀ ਮਾਂ ਨੂੰ ਵੀ ਕਹੀਂ ਵੀ ਕੋਈ ਸਿਆਣੀ ਬਣ ਜਾ, ਅਕਲ ਕਰ ਕੋਈ, ਧੀ ਨੂੰ ਤੋਰ ਵੀ ਜਾ ਆਪਣੇ ਸਹੁਰੇ ਘਰ ਹੀ। ਮੁੰਡੇ ਵੱਲ ਨਹੀਂ ਵੇਖਣ ਡਈ, ਨਿੱਕਾ ਜਿਹਾ ਨਿਆਣਾ ਵਾ ਮੇਰਾ, ਮੈਂ ਉਹਨੂੰ ਛੱਡ ਕੇ ਚੱਲੀ ਆ। ਨਾ ਕਿਤੇ ਅਕਲ ਹੀ ਹੈ ਨਹੀਂ ਭੋਰਾ ਇਹਨੂੰ ਤੇ।
ਉਹ ਪਤਾ ਕੀ ਗੱਲ, ਤੂੰ ਕਹਿਣਾ ਵੀ ਉਦਾਂ ਕਹਿੰਦੀ ਸੀ ਵੀ ਮੈਂ ਮਿਲਣ ਜਾਣਾ ਵਾ, ਤੇ ਮੈਂ ਕਿਹਾ ਚੱਲ ਜਾ ਹੋ ਕੇ ਤੇ ਛੇਤੀ ਆ ਜੀਂ।
ਆ ਜਿਹੜੇ ਪਰਦੇ ਜੇ ਆ ਨਾ, ਮੇਰੇ ਕੋਲ ਨਹੀਂ ਪਾਏ ਜਾਂਦੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ। ਬਥੇਰਾ ਚਿਰ ਪਰਦੇ ਪਾਏ ਆ, ਅਕਸਰ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਵੀ ਬਣ ਕੀ ਡਿਆ ਵਾ।
ਹੁਣ ਉਹਦਾ ਭਰਾ ਕੀ ਆਖੂਗਾ?
ਕੀ ਆਖੂਗਾ? ਜੋ ਕਰਕੇ ਗਈ ਉਹੀ ਆਖਣਾ। ਦੱਸਿਆ ਮੈਂ ਵੀ ਰੋਟੀ ਪਕਾਉਣ ਤੋਂ ਲੜ ਕੇ ਗਈ ਆ, ਕਿੰਨੇ ਕੁ ਜਾਣੇ ਹਾਂ।
ਤੇ ਹੁਣ ਉਹ ਕੀ ਕਹਿੰਦਾ, ਛੱਡ ਜਾਣਾ ਵਾ?
ਆਂਦਾ ਸੀ ਕੋਈ ਗੱਲ ਨਹੀਂ ਮਾਸੀ ਜੀ, ਮੈਂ ਸਮਝਾਉਣਾ ਵਾ ਤੇ ਛੱਡ ਜਾਣਾ ਮੈਂ। ਮੈਂ ਕਿਹਾ ਵੇਖ ਲਾ, ਤੁਹਾਡੀ ਮਰਜ਼ੀ ਆ ਛੱਡ ਕੇ ਜਾਣਾ ਕਿ ਨਹੀਂ ਛੱਡ ਕੇ ਜਾਣਾ।
ਉਹ ਮੁੰਡਾ ਵਿਚਾਰਾ ਵਾ ਤੇ ਉਹ ਰੋਟੀ ਨੂੰ ਤਰਸਣ ਡਿਆ।
ਕੋਈ ਗੱਲ ਨਹੀਂ, ਲੱਗੀ ਆ ਮੈਂ ਫੁਲਕੇ ਲਾਉਣ, ਆਟਾ ਗੁੱਝਾ ਵਾ, ਸਬਜ਼ੀ ਬਣ ਗਈ ਆ, ਲਾ ਕੇ ਦਿੰਨੀ ਉਹਨੂੰ ਫੁਲਕੇ।
ਉਹ ਖਰੇ ਟੈਸਟ ਚੋਂ ਨੰਬਰ ਆਇਆ ਈ, ਉਹ ਤੇ ਕਹਿੰਦਾ ਮੰਮੀ ਨੂੰ ਦੱਸਣੇ ਆ।
ਚੱਲ ਕੋਈ ਗੱਲ ਨਹੀਂ, ਰੋਟੀ ਤੇ ਪਕਾ ਕੇ ਦਵਾਂ, ਫੇਰ ਕਰ ਲੂਗਾ ਆਪੇ ਫੋਨ ਤੇ ਗੱਲ ਮਾਂ ਨਾਲ।
ਜੇ ਹੁਣ ਉਹਦੇ ਭਰਾ ਨੂੰ ਰਮਨ ਨੇ ਦੱਸਿਆ ਹੀ ਆ, ਏਦਾਂ ਲੜ ਕੇ ਆਈ ਆ, ਉਹ ਹੀ ਸਮਝਾਏ ਵੀ ਭੈਣ, ਤੇਰਾ ਕਿਹੜਾ ਇੱਕ ਦਿਨ ਦਾ ਕੰਮ ਆ, ਤੂੰ ਝੋਲਾ ਚੁੱਕਦੀ ਤੇ ਭੱਜੀ ਆਉਂਦੀ ਇੱਥੇ, ਇੱਥੇ ਕੀ ਆ? ਆਪੇ ਜੋ ਇੱਕ ਦੋ ਵਾਰੀ ਝਾੜ ਝੂੜ ਪਾਈ ਤੇ ਮੁੜ ਕੇ ਨਾ ਜਾਊਗੀ। ਉਹ ਜਦੋਂ ਜਾਂਦੇ ਆ ਗਲ ਨਾਲ ਲਾ ਲੈਂਦੇ ਆ, ਇਹ ਭੱਜੀ ਉਧਰ ਨੂੰ ਜਾਂਦੀ ਆ।
ਵੇਖ ਕਿੱਦਾਂ ਕੇਲੇ, ਨਾਰ, ਕਿੰਨਾ ਕੁ ਰੱਖਿਆ ਵਾ। ਐਵੇਂ ਤੇ ਨੀ ਇਹਨੂੰ ਸਗਾਤ ਜੀ ਨੂੰ ਗੱਲਾਂ ਆਉਂਦੀਆਂ। ਇਹਦੇ ਇਰਾਦੇ 'ਚ ਹੋਣਾ ਵਾ ਵੀ ਇਹ ਆ ਗਈ ਆ ਹੁਣ ਤੇ ਮੇਰਾ ਕਿਤੇ ਖਾਣਾ ਪੀਣਾ ਨਾ ਬੰਦ ਹੋ ਜੇ। ਪਹਿਲਾਂ ਤੇ ਪੀਨੀ ਆ ਪਾਣੀ, ਫੇਰ ਮੈਂ ਖਾਨੀ ਆ। ਪਾਣੀ ਤੇ ਪੀਵਾਂ ਪਹਿਲਾਂ। ਖਾ ਖਾ ਕੇ ਤੇ ਫਿੱਟੀ।
ਉਹ ਭੈਣ, ਆ ਪਾਣੀ ਪੀ ਕੇ ਤੇ ਮੇਰੀ ਗੱਲ ਸੁਣ।
ਹਾਂ, ਤੂੰ ਗੱਲ ਦੱਸ ਲੈ, ਪਾਣੀ ਮੈਂ ਬਾਅਦ ਚ ਪੀ
ਉਹ ਗੱਲ ਮੈਂ ਕੀ ਦੱਸਣੀ ਆ, ਸੱਸ ਤੇਰੀ ਦਾ ਆਇਆ ਸੀ ਫੋਨ ਤੇ ਉਹ ਡਈ ਸੀ ਬੋਲਣ ਮੇਰੇ ਨਾਲ।
ਮੇਰੀ ਸੱਸ ਦਾ ਫੋਨ ਤੈਨੂੰ?
ਤੇ ਉਹਨਾਂ ਮੈਨੂੰ ਹੀ ਕਰਨਾ ਵਾ, ਉਹਨਾਂ ਨੂੰ ਪਤਾ ਵਾ ਇਹੋ ਹੀ ਤੇ ਹੈਗਾ ਵਾ, ਬਾਕੀ ਤੇ ਸਾਰੇ ਤੇਰੇ ਵੱਲ ਦੇ ਆ।
ਨਹੀਂ, ਤੈਨੂੰ ਕਰਨ ਨੂੰ ਫੋਨ ਕੀਤਾ ਉਹਨੇ?
ਉਹ ਮੈਂ ਤੇ ਉਹਨੂੰ ਇਹ ਪੁੱਛਿਆ ਸੀ ਵੀ ਕਸੂਰ ਕੀਹਦਾ ਵਾ, ਉਹ ਕਹਿਣ ਡਈ ਵੀ ਸਾਰਾ ਕਸੂਰ ਤੇਰਾ ਵਾ।
ਆਹੋ, ਉਹਨੇ ਤੇ ਮੇਰਾ ਕਸੂਰ ਕੱਢਣਾ ਹੀ ਆ, ਤੇ ਉਹੋ ਜਿਹਾ ਤੂੰ ਲਾਈ ਲੱਗ।
ਮੈਂ ਤੇ ਤੈਨੂੰ ਕੱਲ ਹੀ ਕਹਿ ਤਾ ਸੀ ਵੀ ਸਾਰਾ ਕਸੂਰ ਤੇਰਾ ਹੀ ਓ, ਉਹਨਾਂ ਦਾ ਕੋਈ ਨਹੀਂ ਓ ਨਿਕਲਣਾ।
ਨਹੀਂ, ਤੈਨੂੰ ਮੇਰੇ ਤੇ ਯਕੀਨ ਹੈ ਨਹੀਂ? ਮੈਂ ਤੇਰੀ ਭੈਣ ਵਾਂ, ਉਹ ਤੇ ਤੂੰ ਯਕੀਨ ਕਰ ਲਿਆ।
ਤਾਂ ਕਰਾਂ ਜੇ ਤੂੰ ਸੁਲਾ ਸਫਾਈ ਨਾਲ ਆਈ ਹੋਏ ਤੇ, ਲੜ ਕੇ ਤੇ ਤੂੰ ਉਹਨਾਂ ਨਾਲ ਆਈ ਆ।
ਨਹੀਂ, ਤੈਨੂੰ ਪਤਾ ਵਾ ਵੀ ਕਸੂਰ ਮੇਰਾ ਹੀ ਆ, ਉਹਨੇ ਕਹਿ ਤਾ ਤੇ ਤੂੰ ਮੰਨ ਲਿਆ।
ਨਾਲ ਹੀ ਸਾਡੀ ਲਾਹ ਪਾ ਕਰਾਉਂਦੀ ਆ ਤੂੰ ਉਹਨਾਂ ਤੋਂ।
ਇਹ ਗੱਲ ਤੇ ਮੈਂ ਵੀ ਤੈਨੂੰ ਕਹਿਣ ਡਈ ਆ ਉਦਣ ਦੀ ਵੀ ਉਹਦਾ ਕਸੂਰ, ਉਹਦਾ ਕਸੂਰ, ਉਹ ਗੱਲ ਨਹੀਂ ਤੂੰ ਮੰਨ ਲਈ।
ਓਏ ਉਹ ਕਹਿਣ ਡਈ ਸੀ ਰੋਟੀ ਨਹੀਂ ਪਕਾਈ ਇਹਨੇ, ਤੇ ਮੈਂ ਇੰਨਾ ਹੀ ਕਿਹਾ ਸੀ ਵੀ ਰੋਟੀ ਕਿਉਂ ਨਹੀਂ ਪਕਾਈ, ਤੇ ਫੂੰ ਫੂੰ ਕਰਦੀ ਇੱਥੇ ਆ ਗਈ।
ਤੂੰ ਇਹ ਵੀ ਪੁੱਛਣਾ ਸੀ ਨਾ ਵੀ ਰੋਟੀ ਮੈਂ ਕਿਉਂ ਨਹੀਂ ਪਕਾਈ, ਰੋਜ਼ ਮੈਂ ਪਕਾਉਣੀ ਸੀ। ਇਹ ਨਹੀਂ ਪੁੱਛਿਆ ਤੂੰ ਗਾੜੀਓਂ ਉਹਨੇ।
ਤੇ ਚੱਲ ਫੇਰ ਪਕਾ ਦਿੰਦੀ, ਉੱਥੇ ਆਖਰ ਆ ਗਈ, ਆਪਣਾ ਘਰ ਸੀ ਤੇ ਰੋਟੀ ਪਕਾਉਣੀ ਨਹੀਂ ਸੀ?
ਮੈਂ ਹੀ ਪਕਾਉਣੀ ਸੀ, ਕਿਹਨੇ ਪਕਾਉਣੀ ਸੀ? ਸਾਫ ਸਫਾਈਆਂ ਡੈ ਪਈ ਸੀ ਕਰਨ ਪਹਿਲਾਂ, ਮੈਂ ਕਿਹਾ ਚੱਲ ਉਹ ਕਰ ਲੈਨੀ ਆ। ਤੇ ਉਹਨੂੰ ਕੀ ਗੱਲ ਸੀ ਜੇ ਉਹ ਪਕਾ ਲੈਂਦੀ ਤੇ?
ਤੇ ਤੂੰ ਵੀ ਹੌਸਲੇ ਨਾਲ ਉਹਨੂੰ ਕਹਿ ਲੈਂਦੀ ਹਾਂ। ਉਹ ਕਹਿੰਦੀ ਬਸ ਇੰਨੀ ਗੱਲ ਹੀ ਕਹੀ ਆ ਤੇ ਗਾੜੀ ਮੈਨੂੰ ਪੈ ਗਈ ਆ।
ਮੈਂ ਨਹੀਂ ਪਈ ਪੂਈ, ਮੈਂ ਉਹਨੂੰ ਹੌਸਲੇ ਨਾਲ ਹੀ ਕਿਹਾ ਸੀ ਵੀ ਕੋਈ ਗੱਲ ਨਹੀਂ, ਮੈਂ ਸਫਾਈਆਂ ਕਰਕੇ ਤੇ ਰੋਟੀ ਪਕਾ ਦਿੰਨੀ ਆ।
ਤੇ ਉਹ ਕਹਿਣ ਡਈ ਅਸੀਂ ਨਹੀਂ ਆਉਣਾ ਲੈਣ ਹੁਣ, ਤੇ ਚੁੱਪ ਕਰਕੇ ਕੱਪੜੇ ਪਾ ਤੇ ਮੈਂ ਤੈਨੂੰ ਛੱਡ ਆਵਾਂ।
ਮੈਂ ਨਹੀਂ ਜਾਣਾ ਜੂਣਾ, ਜੇ ਉਹ ਲੈਣ ਆਉਣਗੇ ਤੇ ਮੈਂ ਜਾਊਂਗੀ, ਜੇ ਨਾ ਆਏ ਤੇ ਮੈਂ ਇੱਥੋਂ ਨਹੀਂ ਗਾ ਜਾਣਾ ਹੈਗਾ।
ਓਏ ਉਹੋ ਹੀ ਘਰ ਕੰਮ ਆਉਣਾ ਵਾ, ਦਿਮਾਗ ਤੋਂ ਕੰਮ ਲੈ, ਮਾਤਾ ਮਗਰ ਨਾ ਲੱਗ।
ਆਹੋ, ਤੂੰ ਤੇ ਉਦਣ ਦਾ ਹੀ ਚਾਹੁਣ ਡਿਆ ਵਾ ਵੀ ਪਾਵੇ ਕੱਪੜੇ ਤੇ ਮੈਂ ਛੱਡ ਕੇ ਆਵਾਂ ਉੱਥੇ।
ਉਹ ਮੈਂ ਇਹ ਨਹੀਂ ਕਹਿਣ ਡਿਆ ਵੀ ਤੂੰ ਇੱਥੋਂ ਪੱਕੀ ਚੱਲ ਜਾ, ਤੂੰ ਸੁਲ੍ਹਾ ਸਫਾਈ ਨਾਲ ਭਾਵੇਂ 10 ਦਿਨ ਰਹਿ ਹਾਂ ਇੱਥੇ।
ਤੈਨੂੰ ਪਤਾ ਨਹੀਂ ਕਾਹਦੀ ਤੰਗੀ ਆ, ਜਿੱਦਣ ਦੀ ਮੈਂ ਆ ਗਈ ਉਦਣ ਦਾ ਹੀ ਤੇਰਾ ਇਹੋ ਹਾਲ ਵਾ, ਜੇ ਉਹ ਵਾ ਤੇ ਉਹਦਾ ਵੀ ਇਹੋ ਹਾਲ। ਤੁਸੀਂ ਤਾਂ ਦੋਵੇਂ ਜੀ ਨਾ ਬਸ ਪਤਾ ਨਹੀਂ ਮੈਨੂੰ ਵੇਖ ਹੀ ਨਹੀਂ ਸਿਖਾਉਂਦੇ ਹੈਗੇ।
ਉਹ ਤੂੰ ਤੇ ਗਾੜੀਆਂ ਲੜਨ ਵਾਲੀਆਂ ਗੱਲਾਂ ਕਰਨੀ ਆ, ਉਹੋ ਜਿਹੀ ਸਾਡੀ ਮਾਤਾ ਜਿਹੜੀ ਤੈਨੂੰ ਸ਼ਹਿ ਦਿੰਦੀ ਆ।
ਮਾਤਾ ਤੈਨੂੰ ਕੀ ਆਂਦੀ ਆ? ਕਦੀ ਤੂੰ ਮੇਰੇ ਦੁਆਲੇ ਹੋ ਜਾਣਾ, ਕਦੀ ਮਾਤਾ ਦੁਆਲੇ ਹੋ ਜਾਣਾ। ਤੁਸੀਂ ਦੋਵੇਂ ਜੀ ਚੰਗੇ ਰਹਿ ਗਏ, ਅਸੀਂ ਨਹੀਂ ਬਸ ਚੰਗੀਆਂ ਵਿੱਚ।
ਉਹਨੇ ਪਤਾ ਕਿੰਨੀ ਬੇਇੱਜ਼ਤੀ ਕੀਤੀ ਆ ਮੇਰੀ ਫੋਨ ਤੇ। ਉਹ ਕਹਿੰਦੀ ਵੀ ਨਿੱਤ ਦਾ ਕਲੇਸ਼ ਵਾ, ਕੋਈ ਦਿਨ ਨਹੀਂ ਲੰਘਦਾ ਜਿੰਨਾ ਕਲੇਸ਼ ਨਹੀਂ ਕਰਦੀ ਇਹ।
ਕਲੇਸ਼ ਤੇ ਮੈਂ ਕੱਲੀ ਕਰਦੀ ਆ, ਉਹ ਤਾਂ ਕਲੇਸ਼ ਕਰਦੀ ਨੀ ਗੀ। ਜੇ ਡੈਡੀ ਚੰਗਾ ਵਾ ਤੇ ਮੈਂ ਉਹਨੂੰ ਕਿਉਂ ਨਹੀਂ ਕਹਿ ਦਿੰਦੀ?
ਤੇ ਚੱਲ ਕੋਈ ਗੱਲ ਨਹੀਂ, ਉਹਨੂੰ ਫੋਨ ਕਰਕੇ ਤੇ ਫਿਰ ਪੁੱਛ ਲਈ ਵੀ ਮੈਂ ਨਹੀਂ ਆਉਣਾ।
ਮੈਂ ਨਹੀਂ ਆਉਣਾ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਾ, ਕਿੱਦਾਂ ਗਿਆ ਹੁਣ ਫੂੰ ਫੂੰ ਕਰਦਾ। ਜੇ ਇਹੋ ਹਾਲ ਰਹਿਣਾ ਵਾ ਨਾ ਤੇ ਮੈਨੂੰ ਕਹਿੰਨੀ ਆ ਵੀ ਦੇ ਮੈਨੂੰ ਪੈਲੀ ਦਾ ਹਿੱਸਾ, ਮੈਂ ਮੰਮੀ ਵੱਲ ਆਇਆ ਕਰੂੰਗੀ ਤੇ ਉੱਥੋਂ ਜਾਇਆ ਕਰੂੰਗੀ, ਇਹਦੇ ਵੱਲ ਮੈਂ ਆਇਆ ਹੀ ਨਹੀਂ ਕਰਨਾ। ਕਿੱਦਾਂ ਖਾਣ ਪੈਂਦਾ ਵਾ ਇਹ। ਮੈਂ ਤੇ ਨਹੀਂ ਜਾਂਦੀ, ਜੇ ਆਊਗਾ ਕੋਈ ਲੈਣ ਤੇ ਜਾਊਂਗੀ, ਨਹੀਂ ਤੇ ਨਹੀਂ ਜਾਣਾ ਮੈਂ। ਕਰ ਲੈ ਜੋ ਕਰਨਾ ਇਹਨੇ ਵੀ।
ਮੈਂ ਮਰ ਗਿਆ ਨਾ ਘਰ ਚੋਂ ਤੇ ਇਹ ਆ ਵੀ ਭੈਣ ਵੀ ਸੁਖੀ ਹੋ ਜਾਣੀ ਆ ਤੇ ਘਰ ਦੇ ਵੀ ਸੁਖੀ ਹੋ ਜਾਣੇ ਆ। ਇਹ ਆ ਵੀ ਮੁੜ ਕੇ ਆਇਆ ਤੇ ਨਾ ਕਰੂਗੀ ਇੱਥੇ। ਜਿਹੜੀ ਇਹਨੇ ਮੇਰੀ ਬੇਇੱਜ਼ਤੀ ਕਰਾਈ ਆ ਨਾ ਅੱਜ, ਜਿਹੜੀ ਇਹਦੀ ਸੱਸ ਨੇ ਮੇਰੀ ਬੇਇੱਜ਼ਤੀ ਕੀਤੀ ਆ ਨਾ।
ਲਵਲੀ, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ, ਜੇ ਕਿਤੇ ਅਸੀਂ ਆਪਣੀ ਆਈ ਤੇ ਆ ਗਏ ਨਾ, ਤੇਰੀਆਂ ਨੱਕ ਥਾਣੀ ਲਕੀਰਾਂ ਕਢਾ ਦਾਂਗੇ, ਨਹੀਂ ਤੈਨੂੰ ਬੰਦਾ ਬਣ ਕੇ ਛੱਡ ਜਾ ਘਰ, ਬੰਦਾ ਬਣ ਕੇ ਛੱਡ ਜਾ ਘਰ।
ਲਵਲੀ ਸਿਆਂ, ਜੋ ਤੂੰ ਘਰੋਂ ਸੋਚ ਕੇ ਆਇਆ ਵਾ ਨਾ, ਹਾਲੇ ਦਾ ਉਹੀ ਆ। ਰੱਬ ਦਾ ਨਾਂ ਲੈ ਕੇ ਨਾ ਤੇ ਮਾਰ ਦੇ ਛਾਲ, ਤੇ ਮਾਰ ਦੇ ਛਾਲ।
ਤੁਹਾਡੇ ਤੋਂ ਬਿਨਾਂ ਮੇਰਾ ਕੌਣ ਆ? ਤੁਹਾਨੂੰ ਵੀ ਪਤਾ ਆ ਨਾ, ਮੰਮੀ ਵੀ ਉਹੋ ਜਿਹੀ ਆ ਤੇ ਦੀਦੀ ਵੀ ਉਹੋ ਜਿਹੀ। ਜੇ ਤੁਸੀਂ ਇੱਦਾਂ ਦੀਆਂ ਗੱਲਾਂ ਕਰੀ ਗਏ ਕਿ ਮੈਂ ਮਰ ਜਾਣਾ, ਮੈਂ ਆਹ ਕਰ ਲੈਣਾ ਆ, ਤੇ ਤੁਸੀਂ ਦੱਸੋ ਵੀ ਮੈਂ ਜ਼ਿੰਦਗੀ ਕਿੱਦਾਂ ਜਿਊਣੀ ਆ, ਕਿਹਦੇ ਆਸਰੇ ਜੀਊਂਗੀ? ਇਹ ਵਾਲੀ ਗੱਲ ਅੱਜ ਤੇ ਤੁਸੀਂ ਕਰ ਲਈ ਹੈ ਨਾ, ਅੱਜ ਤੋਂ ਬਾਅਦ ਮੈਂ ਤੁਹਾਡੀ ਜ਼ੁਬਾਨ ਤੇ ਇਹ ਵਾਲੀ ਗੱਲ ਨਹੀਂ ਗੀ ਸੁਣਨੀ ਹੈਗੀ।